ਤਾਂ ਅਭਿਸ਼ੇਕ ਅਤੇ Aishwarya ਰਾਏ ਬੱਚਨ ਦੀਆਂ ਤਲਾਕ ਦੀਆਂ ਖਬਰਾਂ ਲਗਾਤਾਰ ਸੁਰਖੀਆਂ ਬਣੀਆਂ ਹੋਈਆਂ ਨੇ। ਅਜਿਹੇ ਦੇ ਵਿੱਚ ਕਿਆਸ ਲਗਾਏ ਜਾ ਰਹੇ ਨੇ ਕਿ ਜੇਕਰ ਇਹਨਾਂ ਦੋਵਾਂ ਦਾ ਡਿਵੋਰਸ ਹੁੰਦਾ ਹੈ ਤਾਂ Aishwarya ਨੂੰ alimony ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ Aishwarya ਰਾਏ ਬੱਚਨ ਫਿਲਮਾਂ ਅਤੇ ਇਸ਼ਤਿਹਾਰਾਂ ਤੋਂ ਕਾਫੀ ਕਮਾਈ ਕਰ ਲੈਂਦੇ ਹੈ ਅਤੇ ਜੋ ਕਿ ਸਾਰਿਆਂ ਦੀ ਕਮਾਈ ਤੋਂ ਕਾਫੀ ਜ਼ਿਆਦਾ ਹੈ। Aishwarya ਨੇ ਹੁਣ ਤੱਕ ਆਪਣੇ ਕਰੀਅਰ ਦੇ ਵਿੱਚ ਕਈ ਹਿੱਟ ਫਿਲਮਾਂ ਦਿੱਤੀਆਂ ਨੇ ਅਤੇ ਇਹਨਾਂ ਦੇ ਵਿੱਚ ਕੰਮ ਕੀਤਾ ਹੈ ਅਤੇ ਆਪਣੀ ਅਦਾਕਾਰੀ ਦੇ ਨਾਲ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ। ਬਾਲੀਵੁੱਡ ਤੋਂ ਇਲਾਵਾ ਤੇਲਗੂ ਅਤੇ ਅ, ਮਲਿਆਲਮ ਫਿਲਮਾਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਆਪਣੇ ਕਲਾ ਦਾ ਲੋਹਾ ਮਨਵਾਇਆ ਗਿਆ ਹੈ। Aishwarya ਰਾਏ ਦੀ ਕੁੱਲ ਜਾਇਦਾਦ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਨੈਟਵਰਥ ਸੱਤ ਸੌ ਛਿਹੱਤਰ ਕਰੋੜ ਰੁਪਏ ਹੈ, ਜੋ ਕਿ ਅਭਿਸ਼ੇਕ ਬੱਚਨ ਤੋਂ ਕਾਫੀ ਜ਼ਿਆਦਾ ਹੈ। ਅੰਤਰਰਾਸ਼ਟਰੀ ਪੱਧਰ ਤੇ ਵੀ ਕਈ ਇਸ਼ਤਿਹਾਰਾਂ ਦੇ ਉਹ ਬ੍ਰਾਂਡ ਅੰਬੈਸਡਰ ਵੀ ਰਹੇ ਨੇ ਤੇ ਅਜਿਹੇ ਦੇ ਵਿੱਚ ਦੋਹਾਂ ਦੇ ਡਿਵੋਰਸ ਦੀਆਂ ਖਬਰਾਂ ਜੋ ਕਿ ਸਾਹਮਣੇ ਆ ਰਹੀਆਂ ਨੇ ਤੇ ਵੱਡਾ ਸਵਾਲ ਇਹ ਆਉਂਦਾ ਹੈ ਕਿ Aishwarya ਦੇ ਵੱਲੋਂ alimony ਦੀ ਡਿਮਾਂਡ ਕੀਤੀ ਜਾਵੇਗੀ। ਵਧੇਰੇ ਖਬਰਾਂ ਲਈ ਬਣੇ ਰਹੋ Ludhiana Plus ਦੇ ਨਾਲ। ਤਾਂ ਅਭਿਸ਼ੇਕ ਅਤੇ Aishwarya ਰਾਏ ਬੱਚਨ ਦੀਆਂ ਤਲਾਕ ਦੀਆਂ ਖਬਰਾਂ ਲਗਾਤਾਰ ਸੁਰਖੀਆਂ ਬਣੀਆਂ ਹੋਈਆਂ ਨੇ। ਅਜਿਹੇ ਦੇ ਵਿੱਚ ਕਿਆਸ ਲਗਾਏ ਜਾ ਰਹੇ ਨੇ ਕਿ ਜੇਕਰ ਇਹਨਾਂ ਦੋਵਾਂ ਦਾ ਡਿਵੋਰਸ ਹੁੰਦਾ ਹੈ ਤਾਂ Aishwarya ਨੂੰ alimony ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ Aishwarya ਰਾਏ ਬੱਚਨ ਫਿਲਮਾਂ ਅਤੇ ਇਸ਼ਤਿਹਾਰਾਂ ਤੋਂ ਕਾਫੀ ਕਮਾਈ ਕਰ ਲੈਂਦੇ ਹੈ ਅਤੇ ਜੋ ਕਿ ਸਾਰਿਆਂ ਦੀ ਕਮਾਈ ਤੋਂ ਕਾਫੀ ਜ਼ਿਆਦਾ ਹੈ। Aishwarya ਨੇ ਹੁਣ ਤੱਕ ਆਪਣੇ ਕਰੀਅਰ ਦੇ ਵਿੱਚ ਕਈ ਹਿੱਟ ਫਿਲਮਾਂ ਦਿੱਤੀਆਂ ਨੇ ਅਤੇ ਇਹਨਾਂ ਦੇ ਵਿੱਚ ਕੰਮ ਕੀਤਾ ਹੈ ਅਤੇ ਆਪਣੀ ਅਦਾਕਾਰੀ ਦੇ ਨਾਲ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ। ਬਾਲੀਵੁੱਡ ਤੋਂ ਇਲਾਵਾ ਤੇਲਗੂ ਅਤੇ ਅ, ਮਲਿਆਲਮ ਫਿਲਮਾਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਆਪਣੇ ਕਲਾ ਦਾ ਲੋਹਾ ਮਨਵਾਇਆ ਗਿਆ ਹੈ। Aishwarya ਰਾਏ ਦੀ ਕੁੱਲ ਜਾਇਦਾਦ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਨੈਟਵਰਥ ਸੱਤ ਸੌ ਛਿਹੱਤਰ ਕਰੋੜ ਰੁਪਏ ਹੈ, ਜੋ ਕਿ ਅਭਿਸ਼ੇਕ ਬੱਚਨ ਤੋਂ ਕਾਫੀ ਜ਼ਿਆਦਾ ਹੈ। ਅੰਤਰਰਾਸ਼ਟਰੀ ਪੱਧਰ ਤੇ ਵੀ ਕਈ ਇਸ਼ਤਿਹਾਰਾਂ ਦੇ ਉਹ ਬ੍ਰਾਂਡ ਅੰਬੈਸਡਰ ਵੀ ਰਹੇ ਨੇ ਤੇ ਅਜਿਹੇ ਦੇ ਵਿੱਚ ਦੋਹਾਂ ਦੇ ਡਿਵੋਰਸ ਦੀਆਂ ਖਬਰਾਂ ਜੋ ਕਿ ਸਾਹਮਣੇ ਆ ਰਹੀਆਂ ਨੇ ਤੇ ਵੱਡਾ ਸਵਾਲ ਇਹ ਆਉਂਦਾ ਹੈ ਕਿ Aishwarya ਦੇ ਵੱਲੋਂ alimony ਦੀ ਡਿਮਾਂਡ ਕੀਤੀ ਜਾਵੇਗੀ। ਵਧੇਰੇ ਖਬਰਾਂ ਲਈ ਬਣੇ ਰਹੋ Ludhiana Plus ਦੇ ਨਾਲ। ਤਾਂ ਅਭਿਸ਼ੇਕ ਅਤੇ Aishwarya ਰਾਏ ਬੱਚਨ ਦੀਆਂ ਤਲਾਕ ਦੀਆਂ ਖਬਰਾਂ ਲਗਾਤਾਰ ਸੁਰਖੀਆਂ ਬਣੀਆਂ ਹੋਈਆਂ ਨੇ। ਅਜਿਹੇ ਦੇ ਵਿੱਚ ਕਿਆਸ ਲਗਾਏ ਜਾ ਰਹੇ ਨੇ ਕਿ ਜੇਕਰ ਇਹਨਾਂ ਦੋਵਾਂ ਦਾ ਡਿਵੋਰਸ ਹੁੰਦਾ ਹੈ ਤਾਂ Aishwarya ਨੂੰ alimony ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ Aishwarya ਰਾਏ ਬੱਚਨ ਫਿਲਮਾਂ ਅਤੇ ਇਸ਼ਤਿਹਾਰਾਂ ਤੋਂ ਕਾਫੀ ਕਮਾਈ ਕਰ ਲੈਂਦੇ ਹੈ ਅਤੇ ਜੋ ਕਿ ਸਾਰਿਆਂ ਦੀ ਕਮਾਈ ਤੋਂ ਕਾਫੀ ਜ਼ਿਆਦਾ ਹੈ। Aishwarya ਨੇ ਹੁਣ ਤੱਕ ਆਪਣੇ ਕਰੀਅਰ ਦੇ ਵਿੱਚ ਕਈ ਹਿੱਟ ਫਿਲਮਾਂ ਦਿੱਤੀਆਂ ਨੇ ਅਤੇ ਇਹਨਾਂ ਦੇ ਵਿੱਚ ਕੰਮ ਕੀਤਾ ਹੈ ਅਤੇ ਆਪਣੀ ਅਦਾਕਾਰੀ ਦੇ ਨਾਲ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ। ਬਾਲੀਵੁੱਡ ਤੋਂ ਇਲਾਵਾ ਤੇਲਗੂ ਅਤੇ ਅ, ਮਲਿਆਲਮ ਫਿਲਮਾਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਆਪਣੇ ਕਲਾ ਦਾ ਲੋਹਾ ਮਨਵਾਇਆ ਗਿਆ ਹੈ। Aishwarya ਰਾਏ ਦੀ ਕੁੱਲ ਜਾਇਦਾਦ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਨੈਟਵਰਥ ਸੱਤ ਸੌ ਛਿਹੱਤਰ ਕਰੋੜ ਰੁਪਏ ਹੈ, ਜੋ ਕਿ ਅਭਿਸ਼ੇਕ ਬੱਚਨ ਤੋਂ ਕਾਫੀ ਜ਼ਿਆਦਾ ਹੈ। ਅੰਤਰਰਾਸ਼ਟਰੀ ਪੱਧਰ ਤੇ ਵੀ ਕਈ ਇਸ਼ਤਿਹਾਰਾਂ ਦੇ ਉਹ ਬ੍ਰਾਂਡ ਅੰਬੈਸਡਰ ਵੀ ਰਹੇ ਨੇ ਤੇ ਅਜਿਹੇ ਦੇ ਵਿੱਚ ਦੋਹਾਂ ਦੇ ਡਿਵੋਰਸ ਦੀਆਂ ਖਬਰਾਂ ਜੋ ਕਿ ਸਾਹਮਣੇ ਆ ਰਹੀਆਂ ਨੇ ਤੇ ਵੱਡਾ ਸਵਾਲ ਇਹ ਆਉਂਦਾ ਹੈ ਕਿ Aishwarya ਦੇ ਵੱਲੋਂ alimony ਦੀ ਡਿਮਾਂਡ ਕੀਤੀ ਜਾਵੇਗੀ। ਵਧੇਰੇ ਖਬਰਾਂ ਲਈ ਬਣੇ ਰਹੋ Ludhiana Plus ਦੇ ਨਾਲ।